ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਹੈਗਾ ਪਾਕਿਸਤਾਨ ਯਾਤਰਾ ਦਾ ਦੂਜਾ ਦਿਨ। ਅੱਜ ਆਪਾਂ ਪਹੁੰਚੇ ਹਾਂ ਨਨਕਾਣਾ ਸਾਹਿਬ। ਰਾਤ ਤੁਸੀਂ ਬਲੌਗ ਦੇ ਵਿੱਚ ਦੇਖਿਆ ਹੋਣਾ, ਬਹੁਤ ਜ਼ਿਆਦਾ ਭੀੜ ਹੋਣ ਕਰਕੇ ਐਂਟਰੀ ਹੈ ਜਿਹੜੀ ਉਹ ਔਖੀ ਹੋਈ ਸੀ ਰਾਤ। ਤੇ ਹੁਣ ਆਪਾਂ ਇੱਥੇ ਨਨਕਾਣਾ ਸਾਹਿਬ ਦੇ ਵਿੱਚ ਗੁਰਪੁਰਬ ਦਾ ਜਿਹੜਾ ਪੁਰਬ ਹੈ ਉਹਨੂੰ ਮਨਾਉਣ ਜਾ ਰਹੇ ਹਾਂ। ਇਹ ਹੈ ਜੀ ਨਨਕਾਣਾ ਸਾਹਿਬ ਦਾ ਮੇਨ ਗੇਟ ਤੋਂ ਨਜ਼ਾਰਾ। ਇੱਧਰ ਇਹ ਮੇਨ ਗੇਟ ਆ ਗਿਆ, ਜਿਹਦੇ ਥੱਲੇ ਕਰੰਸੀ ਐਕਸਚੇਂਜ ਦਾ ਨਾ ਲਾਏ ਨੇ ਬੋਰਡ। ਤੇ ਇੱਧਰ ਸਿਹਤ ਕੇਂਦਰ ਆ ਗਿਆ ਸੱਜੇ ਹੱਥ ਬਣਨ ਸਾਰ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕੀ ਕੀ ਕਿੱਥੇ ਕਿੱਥੇ ਬਣਿਆ। ਤੇ ਰਿਪਨ ਵੀ ਆਪਾਂ ਤੋਂ ਖੋ ਗਏ। ਇਹ ਪੂਰਾ ਨਕਸ਼ਾ ਦਿੱਤਾ ਗਿਆ ਵੀ ਕਿੱਥੇ ਕੀ ਬਣਿਆ ਹੈਗਾ, ਪਾਉਜ਼ ਕਰਕੇ ਤੁਸੀਂ ਦੇਖ ਸਕਦੇ ਹੋ। ਤੇ ਇਹ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਹੈ ਜਿਹੜਾ ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਜਿਹੜੇ ਇੱਥੋਂ ਦੇ ਲੋਕਲ ਗਰੀਬ ਲੋਕ ਨੇ ਉਹ ਇਸ ਤਰ੍ਹਾਂ ਬਾਹਰ ਹੀ ਰਹਿੰਦੇ ਨੇ। ਲੋਕਲ ਬਹੁਤ ਮੰਨਣ ਵਾਲੇ ਨੇ ਬਾਬੇ ਨਾਨਕ ਨੂੰ। ਇਹ ਹੈ ਜੀ ਜੋੜਾ ਘਰ ਇੱਥੋਂ ਦਾ, ਜੋੜੇ ਜਮ੍ਹਾਂ ਕਰਵਾ ਤੇ ਬਾਈ ਉਰੀ ਸੇਵਾ ਕਰ ਰਹੇ ਨੇ। ਤੇ ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੀ ਅਰਦਾਸ ਹੋ ਰਹੀ ਹੈ ਤੇ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ। ਇਹ ਬਾਹਰ ਦੀਵਾਨ ਲਾਏ ਗਏ ਨੇ, ਸੰਗਤ ਉਰੇ ਵੀ ਪਹੁੰਚ ਰਹੀ ਹੈ।
ਉਹਨੂੰ ਕਿਸੇ ਨੇ ਕਹਿ ਦਿੱਤਾ ਕਿ ਉਹ ਤਾਂ ਸ਼ਮਸ਼ਾਨ ਘਾਟ 'ਚ ਹੈ, ਉੱਥੇ ਚਲਾ ਗਿਆ। ਦੇਖਿਆ ਮਹਾਰਾਜ ਸਮਾਧੀ ਲਾਈ ਬੈਠੇ ਹੈ।
ਬਹੁਤ ਸੋਹਣਾ ਸਜਾਵਟ ਕੀਤੀ ਗਈ ਹੈ ਇੱਥੇ, ਸੰਗਤ ਬੈਠ ਕੇ ਸੁਣ ਰਹੀ ਹੈ ਪੂਰੀ।
ਗੁਰਬਾਣੀ 'ਚ ਬਚਨ ਆਇਆ, ਐਸੀ ਅਵਸਥਾ ਬਣ ਜਾਂਦੀ ਹੈ, ਅੰਤਰ ਸੁੰਨੰ ਬਾਹਰ ਸੁੰਨੰ ਤ੍ਰਿਭਵਨ ਸੁੰਨ। ਉੱਥੇ ਵੀ ਅਸੀਂ ਟੁਰੇ ਹੁੰਦੇ ਹਾਂ। ਜਿਨ੍ਹਾਂ ਨੂੰ ਮੁਬਾਰਕ ਹੈ, ਜਿਹੜੇ ਮੰਨਦੇ ਅਸੀਂ ਦੇਵੀ ਦੇ ਚਾਲੇ ਵੀ ਜਾਏ ਆਉਂਦੇ ਹਾਂ, ਇੱਕ ਧੰਨੇ ਕਿ ਇੱਕ ਮੰਨੇ ਕਿ ਸਾਰੇ ਜਾਏ ਆਉਂਦੇ ਆ, ਵੀ ਕਿਸੇ ਨੂੰ ਛੱਡਣਾ ਨਹੀਂ।
ਇਹ ਹੈ ਜੀ ਅੰਦਰ ਦਾ ਨਜ਼ਾਰਾ, ਤੁਸੀਂ ਦੇਖ ਸਕਦੇ ਹੋ ਫੁੱਲਾਂ ਨਾਲ ਸਜਾਵਟ ਬਹੁਤ ਜ਼ਿਆਦਾ ਕੀਤੀ ਗਈ ਹੈ।
ਅਖੀਰ ਹੋ ਗਏ ਦੂਸਰਾ ਰਾਗ ਕਹਿਣ ਲੱਗੇ, ਨਾਨਕ ਜੀ ਬੜੇ ਮਹਾਨ ਤਪਸਵੀ, ਬੜੇ ਮਹਾਨ ਗਿਆਨੀ ਸਨ, ਬੜੇ ਮਹਾਨ ਵਿਦਵਾਨ ਸਨ।
ਬੜਾ ਸੋਹਣਾ ਪੰਡਾਲ ਸਜਾਇਆ ਗਿਆ ਹੈ।
ਤੁਸੀਂ ਅਵਸਥਾ ਵੀ ਤੁਹਾਡੀ ਛੋਟੀ ਹੈ, ਤੁਸੀਂ ਸਾਡੇ ਕੋਲੋਂ ਉਪਦੇਸ਼ ਲਓ, ਅਸੀਂ ਤੁਹਾਨੂੰ ਦੱਸਦੇ ਹਾਂ ਸੰਸਾਰ ਅੰਦਰ ਸਿਮਰਨ ਕਿਵੇਂ।
ਭਾਰਤ ਨਾਲੋਂ ਮੈਨੂੰ ਐਂ ਲੱਗਦਾ ਵੀ ਇੱਥੇ ਪਾਕਿਸਤਾਨ ਦੇ ਵਿੱਚ ਫੁੱਲਾਂ ਦੀ ਸਜਾਵਟ ਜ਼ਿਆਦਾ ਹੁੰਦੀ ਹੈ। ਜਿਹੜਾ ਮੇਨ ਦਰਬਾਰ ਹੈ, ਇਹਦੇ ਆਲੇ ਦੁਆਲੇ ਦੋ ਵਾਰੀ ਬਰਾਂਦੇ ਬਣੇ ਹੋਏ ਨੇ।
ਦਰਬਾਰ ਤੋਂ ਵਿਖੇ ਮਾਤਾ ਸੁਲੱਖਣੀ ਜੀ ਕਿਸੇ ਨੇ ਜਾ ਕੇ ਦੱਸਿਆ, ਮਾਤਾ ਜੀ ਮੈਂ ਇੱਕ ਗੱਲ ਕਰਨੀ ਚਾਹੁੰਦਾ।
ਇੱਕ ਬਰਾਂਦੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਬਣਾਏ ਹੋਏ ਨੇ, ਇੱਕ ਦੁਬਾਰਾ ਬਣੇ ਹੋਏ ਨੇ।
ਕਹਿੰਦੇ ਦੱਸੋ। ਕਹਿੰਦੇ ਤੁਸੀਂ ਤਾਂ ਗੁਰੂ ਜੀ ਦਾ ਨਾਮ ਲੈਂਦੇ ਆ, ਪਰ ਜਿਹੜੇ ਇੱਥੋਂ ਗੁਰੂ ਸਾਹਿਬ ਪਧਾਰੇ ਨੇ ਭਾਈ ਲਹਿਣਾ ਜੀ, ਕਦੇ ਕਦੇ ਮੈਨੂੰ ਇੱਦਾਂ ਲੱਗਦਾ ਵੀ ਜਿਹੜੇ ਭਾਈ ਲਹਿਣਾ ਜੀ ਆ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਬਹੁਤ ਜ਼ਿਆਦਾ ਮੰਨਦੇ ਆ।
ਤੇ ਅੰਦਰਲੀ ਇਮਾਰਤ ਪੁਰਾਣੀ ਉਸੇ ਤਰ੍ਹਾਂ ਹੀ ਖੜ੍ਹੀ ਹੈ। ਪੁਰਾਣੀ ਇਮਾਰਤ ਨੂੰ ਪਾਕਿਸਤਾਨ ਦੇ ਵਿੱਚ ਢਾਉਣ ਨਹੀਂ ਦਿੱਤਾ ਜਾਂਦਾ। ਆਪਣੇ ਗੁਰਦੁਆਰਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਮਾਰਤਾਂ ਢਹਿ ਚੁੱਕੀਆਂ ਨੇ, ਪੁਰਾਣੀਆਂ ਇਮਾਰਤਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਕਦੇ ਕਦੇ ਮੈਨੂੰ ਇੱਦਾਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇੱਦਾਂ ਲੱਗਦਾ ਜਿਹੜੀ ਗੁਰੂ ਕੀ ਵਡਿਆਈ ਆ ਭਾਈ ਲਹਿਣਾ ਜੀ ਵਾਲੇ ਪਾਸੇ ਨੂੰ ਜਾ ਰਹੀ।
ਇਹ ਇਮਾਰਤ ਦੀਆਂ ਕੰਧਾਂ ਤਕਰੀਬਨ 1.5 ਮੀਟਰ ਚੌੜੀਆਂ ਨੇ ਤੇ ਇਹਦੇ ਅੰਦਰ ਪ੍ਰਕਾਸ਼ ਹੈ।
ਮਾਤਾ ਸੁਲੱਖਣੀ ਜੀ।
ਗੁਰੂ ਘਰ ਦੀ ਮੇਨ ਇਮਾਰਤ ਦੇ ਸਾਹਮਣੇ ਤੁਸੀਂ ਇਹ ਜੰਡ ਦੇਖ ਰਹੇ ਹੋ। ਇਹ ਜੰਡ ਦੇ ਉੱਪਰ ਨਰੈਣੂ ਮਹੰਤ ਨੂੰ ਲਮਕਾ ਕੇ ਸਾੜਿਆ ਗਿਆ ਸੀਗਾ। ਨਰੈਣੂ ਮਹੰਤ ਜੋ ਅੰਗਰੇਜ਼ਾਂ ਨਾਲ ਰਲ ਕੇ ਇਸ ਗੁਰਦੁਆਰਾ ਸਾਹਿਬ 'ਤੇ ਕਬਜ਼ਾ ਕਰੀ ਬੈਠਾ ਸੀ ਤੇ ਇੱਥੋਂ ਦੀ ਮਰਿਆਦਾ ਦੇ ਉਲਟ ਚੱਲ ਰਿਹਾ ਸੀ, ਤੇ ਉਸ ਤੋਂ ਕਬਜ਼ਾ ਛੁਡਾਉਣ ਦੇ ਲਈ 1921 ਦੇ ਵਿੱਚ ਇੱਥੇ ਉਹਦਾ ਅੰਤਿਮ ਸਮਾਂ ਆ ਗਿਆ ਸੀਗਾ। ਨਰੈਣੂ ਮਹੰਤ ਇੱਥੇ ਸੋਧਾ ਲਾਇਆ ਗਿਆ ਸੀ ਇਸ ਜੰਡ ਦੇ ਥੱਲੇ। ਇਹੋ ਜਿਹੀਆਂ ਚੀਜ਼ਾਂ ਸਾਡਾ ਇਤਿਹਾਸ ਦੱਸਦੀਆਂ ਨੇ। ਜਦੋਂ ਜਦੋਂ ਵੀ ਸਾਡੇ 'ਤੇ ਬਿਪਤਾ ਪਈ ਹੈ, ਅਸੀਂ ਨੇ ਸੋਧੇ ਲਾਏ ਨੇ। ਜਿਹੜਾ ਇਤਿਹਾਸ ਹੈ ਇੱਥੇ ਉਰਦੂ ਦੇ ਵਿੱਚ ਲਿਖ ਕੇ ਲਾਇਆ ਗਿਆ। ਇਹ ਸੋਨੇ ਦੀ ਪਾਲਕੀ ਰੱਖੀ ਗਈ ਹੈ ਜੀ ਇੱਥੇ, ਇਹ ਤੁਸੀਂ ਦਰਸ਼ਨ ਕਰ ਰਹੇ ਹੋ। ਜਿਹੜੀ ਬਿਲਡਿੰਗ ਬਣੀ ਹੈ ਇਹਦੇ ਵਿੱਚ ਅਸੀਂ ਇੱਕ ਹੋਰ ਚੀਜ਼ ਨੋਟ ਕੀਤੀ ਨਮੂਨਾ ਵੀ ਇੱਧਰੋਂ ਜਦੋਂ ਦੇਖਦੇ ਨਾ ਸਾਰਾ ਦਰਬਾਰ ਸਿੱਧਾ ਦਿਖਦਾ ਹੈ, ਤੇ ਜਦੋਂ ਇੱਧਰ ਨੂੰ ਦੇਖਦੇ ਹਾਂ ਜਿਹੜਾ ਥੰਮਲਿਆਂ ਦਾ ਸਾਈਜ਼ ਆ ਉਹ ਚੌੜਾ ਹੋ ਜਾਂਦਾ ਹੈ। ਇੱਧਰੋਂ ਸਾਹਮਣੇ ਦੇਖੋ ਚੌੜੇ ਲੱਗ ਰਹੇ ਨੇ, ਇੱਧਰੋਂ ਬਿਲਕੁਲ ਘੱਟ ਨੇ, ਤੇ ਉਹ ਅਗਲੇ ਸਾਹਮਣੇ ਤਾਂ ਬਿਲਕੁਲ ਹੀ ਘੱਟ ਚੌੜੇ ਲਾਏ ਗਏ ਨੇ ਇਹ ਵਾਲੇ। ਪਰ ਜਦੋਂ ਸਾਈਡ ਤੋਂ ਦੇਖਦੇ ਹਾਂ ਉਹ ਘੱਟੋ ਘੱਟ 12 ਇੰਚ ਚੌੜੇ ਨੇ, ਤੇ ਇਸ ਪਾਸੇ ਦੇਖਦੇ ਹਾਂ ਇਸ ਤੋਂ 4 ਇੰਚ ਹੀ ਹੋਣਗੇ। ਬਹੁਤ ਦਿਮਾਗ ਨਾਲ ਬਣਾਇਆ ਜਾਂਦਾ ਸੀ ਵੀ ਇਸ ਪਾਸਿਓਂ ਉਸ ਪਾਸੇ ਨਿਗਾਹ ਜਾਂਦੀ ਰਹੇ। ਜੀ ਬੇਬੇ ਨਾਨਕੀ ਦਾ ਖੂਹ, ਜਿੱਥੋਂ ਬੇਬੇ ਨਾਨਕੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਲਈ ਪਾਣੀ ਭਰਦੀ ਰਹੀ ਹੈ, ਇਹ ਖੂਹ ਵੀ ਉਸੇ ਤਰ੍ਹਾਂ ਮੌਜੂਦ ਰੱਖਿਆ ਗਿਆ। ਦੇਖੋ ਖੂਹ ਦੇ ਵਿੱਚ ਬਹੁਤ ਸਾਰੇ ਪੈਸੇ ਵੀ ਸੁੱਟੇ ਗਏ ਨੇ।
ਤੇ ਖੂਹ ਦਾ ਪਾਣੀ ਕਹਿੰਦੇ ਇੱਧਰ ਫਿਲਟਰ ਕਰਕੇ ਇਸ ਟੈਂਕੀ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ। ਇੱਥੋਂ ਤੁਸੀਂ ਪੀ ਸਕਦੇ ਹੋ ਪਾਣੀ ਜੇ ਪੀਣਾ ਹੋਵੇ। ਇਹ ਵਰਲਡ ਸੈਂਟਰ ਫਾਰ ਪੰਜਾਬੀ ਵਾਲਿਆਂ ਵੱਲੋਂ ਇੱਥੇ ਬੁੱਕ ਸਟਾਲ, ਕੜੇ ਵਗੈਰਾ ਲਗਾਏ ਗਏ ਨੇ। ਇਹ ਇਤਿਹਾਸ ਦੀ ਕਿਤਾਬ ਹੈ। ਇਹ ਸਾਰੇ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਦੀ ਡਿਟੇਲ ਦਿੱਤੀ ਗਈ ਹੈ ਕਿਤਾਬ ਦੇ ਵਿੱਚ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਸੰਗਤ ਵੱਲੋਂ ਲਿਆਂਦਾ ਗਿਆ ਰਾਸ਼ਨ ਪਾਣੀ ਹੈ ਤੇ ਇੱਥੋਂ ਤੁਸੀਂ ਦਾਨ ਵੀ ਕਰ ਸਕਦੇ ਹੋ ਲੈ ਕੇ। ਤੇ ਅੱਗੇ ਆਪਾਂ ਹੁਣ ਚੱਲਾਂਗੇ ਲੰਗਰ ਹਾਲ ਨੂੰ। ਲੰਗਰ ਬਹੁਤ ਤਰ੍ਹਾਂ ਦੇ ਲਾਏ ਗਏ ਨੇ ਇੱਥੇ। ਇਹ ਪੁਰਾਣਾ ਲੰਗਰ ਹਾਲ ਹੈ, ਨਵੀਂ ਬਿਲਡਿੰਗ ਬਣ ਰਹੀ ਹੈ। ਇਹ ਪੂਰੀਆਂ ਦਾ ਲੰਗਰ ਹੈ, ਲੋਕਲ ਵੱਲੋਂ ਹੀ ਲਾਇਆ ਗਿਆ ਤੇ ਲੋਕਲ ਹੀ ਖਾ ਰਹੇ ਨੇ। ਲਾਈਨ ਦੇਖੋ ਤੁਸੀਂ, ਸਾਰੀ ਦੂਰ ਤੱਕ ਲਾਈਨ ਲੱਗੀ ਹੈ ਪੂਰੀਆਂ ਛਕਣ ਦੇ ਲਈ। ਤੇ ਕੋਈ ਵੀ ਬੰਦਾ ਬੈਠ ਕੇ ਨਹੀਂ ਖਾ ਰਿਹਾ ਲੋਕਲ ਇੱਥੇ, ਤੇ ਸਾਰੇ ਖੜ ਕੇ ਹੀ ਖਾ ਰਹੇ ਨੇ। ਇੱਧਰ ਉੱਧਰ ਜੇ ਹੋ ਜਾਂਦੇ ਨੇ, ਖੜ ਕੇ ਖਾਣ ਲੱਗ ਜਾਂਦੇ ਨੇ। ਦੇਖੋ ਤੁਸੀਂ ਲੰਗਰ ਇਸ ਤਰ੍ਹਾਂ ਲੈ ਕੇ ਜਾ ਰਹੇ ਨੇ ਤੇ ਵਰਤਾਇਆ ਵੀ ਇਸੇ ਤਰ੍ਹਾਂ ਜਾ ਰਿਹਾ ਇੱਥੇ, ਲਾਈਨਾਂ ਦੇ ਵਿੱਚ ਲਾ ਕੇ ਕੜਮਸਤੀ ਪੈ ਰਿਹਾ। ਇੱਧਰ ਵੀ ਛੋਲੇ ਪੂਰੀਆਂ ਦਾ ਲੰਗਰ ਹੈ ਕਹਿੰਦੇ। ਇੱਥੇ ਥੋੜਾ
ਭੁੱਖ ਲੱਗ ਰਹੀ,
ਇਹ ਭੈਣ ਜੀ ਕਹਿੰਦੇ ਭੁੱਖ ਬਹੁਤ ਲੱਗੀ ਹੈ, ਥੋੜੇ ਲੋਕ ਇਹਨੂੰ ਖਾ ਜਾਂਦੇ ਨੇ।
ਪਰ ਮੈਨੂੰ ਸਮਝ ਨਹੀਂ ਆ ਰਿਹਾ ਹੈਗਾ ਵੀ ਕੀ ਖਾਈਏ। ਜਲੇਬੀਆਂ ਵੀ ਨੇ, ਬਹੁਤ ਸਵਾਦ ਆ।
ਦੇਖੋ ਜੀ ਨਾ ਭਾਜੀ ਖਵਾ ਦਿਓ ਕੁਛ, ਚਲੋ ਦੁਬਾਰੇ ਪੂੜੇ ਖਵਾਓ ਕਹਿੰਦੇ। ਇਸ ਤਰ੍ਹਾਂ ਲੰਗਰ ਮੈਂ ਪਹਿਲੀ ਵਾਰ ਦੇਖ ਰਿਹਾ ਜ਼ਿੰਦਗੀ ਦੇ ਵਿੱਚ ਜਿਹੜਾ ਲਾਈਨਾਂ ਦੇ ਵਿੱਚ ਹੀ ਲੱਗਿਆ ਹੋਵੇ। ਪਰ ਇੱਧਰ ਜਿਹੜਾ ਬਿਠਾ ਕੇ ਛਕਾਉਣ ਦਾ ਪੁਰਾਣੀ ਪ੍ਰਥਾ ਹੈ, ਉਹ ਵੀ ਛਕਾਇਆ ਜਾ ਰਿਹਾ ਲੰਗਰ। ਇਹ ਸਾਰੇ ਬੈਠ ਕੇ ਛਕ ਰਹੇ ਨੇ। ਬਾਈ ਉਰੀ ਬਹੁਤ ਟਾਈਮ ਤੋਂ ਲੰਗਰ ਲਾ ਰਹੇ ਨੇ, ਖੈਬਰ ਪਖਤੂਨ ਦੇ ਸਿੰਘ ਨੇ ਜਿਹੜੇ ਲੰਗਰ ਚਲਾ ਰਹੇ ਨੇ। ਲਓ ਜੀ, ਸਾਡੇ ਨਾਲ ਦੇ ਬੰਦੇ ਕਹਿੰਦੇ ਬੈਠ ਕੇ ਛਕਾਂਗੇ ਲੰਗਰ, ਤੇ ਹੁਣ ਅਸੀਂ ਤਾਂ ਪੰਥੀ ਮਾਰ ਕੇ ਪੰਗਤ 'ਚ ਬੈਠ ਕੇ ਫੇਰ ਛਕਾਂਗੇ। ਲੋਕਲ ਸੰਗਤ ਹੈ ਜਿਹੜੀ ਉਹ ਵੀ ਬਹੁਤ ਆਉਂਦੀ ਹੈ ਇੱਥੋਂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਹਜ਼ਾਰਾਂ ਹੀ ਕਿਲੋਮੀਟਰ ਤੋਂ ਲੋਕ ਪਹੁੰਚੇ ਹੋਏ ਨੇ ਤੇ ਇਸ ਤਰ੍ਹਾਂ ਬਾਹਰ ਹੀ ਪੈਂਦੇ ਨੇ।
ਰਜਾਈਆਂ ਗੱਦੇ ਪਰ ਬਹੁਤ ਨੇ ਇੱਥੇ, ਗੱਦੇ ਤੁਹਾਨੂੰ ਮਿਲ ਹੀ ਜਾਣਗੇ, ਗੱਦਿਆਂ ਦੇ ਤਾਂ ਕਮਰੇ ਭਰੇ ਪਏ ਨੇ, ਪਰ ਪੈਣਾ ਕਈਆਂ ਨੂੰ ਬਾਹਰ ਹੀ ਪੈਂਦਾ। ਜਿਹੜੇ ਬੰਦੇ ਜੱਥੇ ਦੇ ਨਾਲ ਜਾਂਦੇ ਨੇ, ਪਰ ਜੱਥੇ ਵਾਲਿਆਂ ਦਾ ਜਿਹੜਾ ਪ੍ਰਬੰਧ ਹੈ ਉਹ ਅਲੱਗ ਤੋਂ ਹੀ ਹੁੰਦਾ। ਇਹ ਲੋਕਲ ਦੇ ਲਈ ਹੈ, ਲੋਕਲ ਅਲੱਗ ਰਹਿਣਗੇ ਤੇ ਜੱਥੇ ਵਾਲੇ ਅਲੱਗ ਰਹਿਣਗੇ। ਜੱਥੇ ਨੂੰ ਤਾਂ ਇਹਨਾਂ ਨੇ ਸੈਪਰੇਟ ਉੱਥੇ ਕਿਸੇ ਬੰਦੇ ਨੂੰ ਇਹਨਾਂ ਨੂੰ ਜਾਣ ਵੀ ਨਹੀਂ ਦਿੰਦੇ ਲੋਕਲ ਨੂੰ, ਉਹਨਾਂ ਦੇ ਲਈ ਅਲੱਗ ਤੋਂ ਹੀ ਸਰਾਂ ਬਣਾਈ ਗਈ ਹੈ। ਇਕੱਠ ਦੇਖੋ ਤੁਸੀਂ, ਪੂਰਾ ਭਰ ਰਿਹਾ ਮੇਲਾ। ਇੱਧਰ ਮਿੱਠੇ ਪਾਣੀ ਦੀ ਛਬੀਲ ਆ ਗਈ, ਸਾਹਮਣੇ ਸਰੋਵਰ ਹੈ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਸਜਾਵਟ ਕੀਤੀ ਗਈ ਹੈ ਸਾਰੇ ਗੁਰੂ ਘਰ ਦੀ। ਇਹ ਇੱਥੋਂ ਦੇ ਲੋਕਲ ਲੋਕਾਂ ਵੱਲੋਂ ਟੈਂਟ ਲਾਏ ਗਏ ਨੇ, ਟੈਂਟਾਂ ਦੇ ਵਿੱਚ ਵੀ ਆ ਕੇ ਰਹਿੰਦੇ ਨੇ ਲੋਕ। ਜਿਹੜੇ ਸਰਾਂ ਵਗੈਰਾ ਨੇ ਇੱਥੇ ਹਾਲੇ ਵੀ ਘਾਟ ਹੈ ਉਹਨਾਂ ਦੀ। ਪੰਜਾਬ ਦੇ ਵਿੱਚ ਤਾਂ ਸਰਾਂ ਬਹੁਤ ਬਣ ਰਹੀਆਂ ਨੇ, ਇੱਥੇ ਹੋਰ ਬਣਾਉਣ ਦੀ ਜ਼ਰੂਰਤ ਹੈ। ਸਾਰੇ ਜਿੰਨੇ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲੇ ਨੇ ਇੱਥੇ ਪਾਕਿਸਤਾਨ ਦੇ ਵਿੱਚ ਉਹ ਗੁਰਪੁਰਬ ਤੇ ਜ਼ਰੂਰ ਪਹੁੰਚਦੇ ਨੇ। ਦੇਖੋ ਤੁਸੀਂ ਕਿੰਨੇ ਟੈਂਟ ਲਾਏ ਗਏ ਨੇ ਉਹਨਾਂ ਵੱਲੋਂ, ਪੂਰਾ ਟੈਂਟ ਸਿਟੀ ਬਣਾ ਰੱਖਿਆ ਇੱਕ ਤਰ੍ਹਾਂ ਦਾ। ਲਓ ਜੀ, ਕਾਰਪੇਟ ਵਿਛਣਾ ਸਟਾਰਟ ਹੈ ਤੇ ਤੋਂ ਬਾਅਦ ਨਗਰ ਕੀਰਤਨ ਕੱਢਿਆ ਜਾ।
ਹੋਵੇ, ਪਰ ਉੱਥੇ ਜਿੱਥੇ ਆਪਾਂ ਰਾਗ ਦੀ ਗੱਲ ਕਰੀਏ, ਵੀ ਅਗਰ ਕਿਸੇ ਕੋਲ ਹੈ।
ਡਿਉਢੀ ਦੇਖੋ ਤੁਸੀਂ ਪੁਰਾਣੀ ਖੜੀ ਹੈ, ਆਹੀ ਡਿਜ਼ਾਈਨ ਮੁੜ ਕੇ ਫੇਰ ਆ ਗਏ ਪਾਵਿਆਂ ਵਾਲੇ। ਇਹ ਆ ਗਈ ਜੀ ਗੁਰਦੁਆਰਾ ਸਾਹਿਬ ਦੀ ਇਮਾਰਤ ਮੇਨ, ਤੇ ਇਹਦੇ ਚਾਰੇ ਪਾਸੇ ਬਰਾਮਦਾ ਕੀਤਾ ਗਿਆ ਤੇ ਮੇਨ ਡਿਉਢੀ ਇਹ ਹੈ। ਤੇ ਅਸੀਂ ਇੱਥੇ ਚੜ੍ਹੇ ਹਾਂ ਨਗਰ ਕੀਰਤਨ ਦੇਖਣ ਦੇ ਲਈ, ਅੱਗੇ ਤੁਹਾਨੂੰ ਦਿਖਾਉਣੇ ਆ। ਜਿਹੜਾ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਉਹ ਹੈਗਾ ਮੇਨ ਗੁਰਦੁਆਰਾ ਸਾਹਿਬ, ਇਹ ਡਿਉਢੀ ਆ ਗਈ ਮੇਨ। ਲਓ ਜੀ, ਸਾਡੇ ਸਾਰੇ ਬੰਦੇ ਪਾਲਕੀ ਸਾਹਿਬ ਨੂੰ ਦੇਖਣ ਵਾਸਤੇ ਉੱਪਰੋਂ ਵਿਊ ਕਹਿੰਦੇ ਵਧੀਆ ਦਿੰਦਾ, ਤੇ ਪਹੁੰਚ ਚੁੱਕੇ ਨੇ ਉੱਪਰ। ਪਾਲਕੀ ਸਾਹਿਬ ਵੀ ਬਾਹਰ ਨਿਕਲਣ ਦੀ ਤਿਆਰੀ ਹੈ, ਦਿਖਾਉਣੇ ਆ ਤੁਹਾਨੂੰ। ਲਓ ਜੀ, ਨਗਰ ਕੀਰਤਨ ਦਾ ਪੂਰਾ ਨਜ਼ਾਰਾ ਇੱਥੋਂ ਲਿਆ ਜਾ ਰਿਹਾ ਹੈ। ਪੰਜ ਪਿਆਰੇ। ਲਓ ਜੀ, ਤੁਰ ਪਿਆ ਨਗਰ ਕੀਰਤਨ। ਬੜਾ ਟਾਈਮ ਇੱਥੇ ਖੰਭ ਲੈਣ ਵਾਲਿਆਂ ਦੀ ਤੇ ਭੋਗ ਲੈਣ ਵਾਲਿਆਂ ਦੀ ਭੀੜ ਲੱਗੀ ਰਹੀ ਹੈ।
ਇਹ ਆ ਗਿਆ ਜੀ ਮੇਨ ਗੇਟ। ਮੇਨ ਗੇਟ ਜਿਹੜਾ ਰਾਤ ਬੰਦ ਸੀ ਤੇ ਹੁਣ ਖੋਲ ਦਿੱਤਾ ਗਿਆ ਤੇ ਸਾਰੇ ਬਾਜ਼ਾਰ ਦੇ ਵਿੱਚ ਕਾਰਪੇਟ ਵਿਛਾਇਆ ਜਾਂਦਾ। ਇੱਥੇ ਨਗਰ ਕੀਰਤਨ ਹੈ ਜਿਹੜਾ ਕਾਰਪੇਟ, ਰੈੱਡ ਕਾਰਪੇਟ ਦੇ ਉੱਪਰ ਦੀ ਨਿਕਲਦਾ ਹੈ। ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਬਿਲਕੁਲ ਨੇੜੇ ਸਿੱਖ ਵੀਰਾਂ ਦੀਆਂ ਦੁਕਾਨਾਂ ਨੇ। ਸਿੱਧੂ ਮੂਸੇਵਾਲੇ ਦੀ ਤੁਸੀਂ ਫੋਟੋ ਦੇਖ ਸਕਦੇ ਹੋ, ਨਵਜੋਤ ਸਿੱਧੂ ਦੀ ਦੇਖ ਸਕਦੇ ਹੋ। ਤੇ ਇਹ ਸਾਰਾ ਬਾਜ਼ਾਰ ਹੈ ਜਿਹੜਾ ਅੱਜ ਦੇ ਦਿਨ ਬੰਦ ਰਹਿੰਦਾ। ਅੱਗੇ ਅੱਗੇ ਤੁਹਾਨੂੰ ਅਸੀਂ ਬਾਜ਼ਾਰ ਦਿਖਾਉਂਦੇ ਜਾਵਾਂਗੇ। ਮੇਨ ਬਾਜ਼ਾਰ ਵਿੱਚ ਦੀ ਜਿਹੜਾ ਨਗਰ ਕੀਰਤਨ ਅੱਗੇ ਅੱਗੇ ਜਾਂਦਾ ਰਹਿੰਦਾ, ਤੁਸੀਂ ਦੇਖ ਸਕਦੇ ਹੋ ਸਾਰੇ ਰੈੱਡ ਕਾਰਪੇਟ ਵਿਛਿਆ ਹੋਇਆ ਹੈ।
ਹਾਂ, ਫਿਰ ਇੱਕ ਵਾਰ ਇਕੱਠੇ ਹੋਏ, ਐਤਕੀ ਫੈਮਿਲੀ ਨਾਲ ਆਏ।
ਇਹ ਨੇ ਜੀ ਇੱਥੋਂ ਦੇ ਲੋਕਲ ਸਿੱਖ ਜਿਹੜੇ ਬਾਈ। ਇਹ ਹੈ ਜੀ ਇੱਥੋਂ ਦੀ ਲੋਕਲ ਮਸਜਿਦ। ਮਸਜਿਦ ਦੇ ਉੱਪਰ ਕਹਿੰਦੇ ਅੱਲਾ ਲਿਖਿਆ ਗਿਆ। ਮਸਜਿਦ ਦਾ ਮੀਨਾਰ ਹੈ ਜਿੱਥੋਂ ਅਜ਼ਾਨ ਦਿੱਤੀ ਜਾਂਦੀ ਹੈ। ਇਹ ਇੱਥੋਂ ਦੀ ਮਸਜਿਦ, ਮਸਜਿਦ ਦੇ ਬਿਲਕੁਲ ਸਾਹਮਣੇ ਹੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਗੁਰਦੁਆਰਾ ਸਾਹਿਬ ਤੋਂ ਜਿਹੜੀ ਸਿੱਧੀ ਹੀ ਸੜਕ ਜਾਂਦੀ ਹੈ ਉਹਦੇ ਵਿੱਚ ਹੀ ਤੁਸੀਂ ਜਾ ਸਕਦੇ ਹੋ। ਬਾਕੀ ਇਸ ਤਰ੍ਹਾਂ ਬੰਦ ਕੀਤੀਆਂ ਹੋਈਆਂ ਨੇ ਇਹਨਾਂ ਨੇ ਫੋਰਸ ਲਾ ਕੇ, ਦੇਖ ਸਕਦੇ ਹੋ ਤੁਸੀਂ। ਤੇ ਕੁਛ ਕੁ ਬੰਦੇ ਸਾਡੇ ਨਾਲ ਨੇ, ਕੁਝ ਕੁ ਪਿੱਛੇ ਰਹਿ ਗਏ। ਕੁਝ ਕੁ ਦੁਕਾਨਾਂ ਖੁੱਲੀਆਂ ਨੇ, ਬਾਕੀ ਸਾਰਾ ਬਾਜ਼ਾਰ ਆ ਜਿਹੜਾ ਤੁਸੀਂ ਦੇਖ ਰਹੇ ਹੋ ਬੰਦ ਹੈ। ਇਹ ਇੱਕ ਦੋ ਦੁਕਾਨਾਂ ਵਿੱਚ ਇਹਨਾਂ ਨੇ ਧੱਕੇ ਨਾਲ ਜੇ ਖੋਲੀਆਂ ਹੋਈਆਂ ਨੇ, ਐਂ ਲੱਗ ਰਿਹਾ। ਤੇ ਲੋਕਲ ਲੋਕ ਨੇ ਜਿਹੜੇ ਉਹ ਜ਼ਿਆਦਾ ਛੱਤਾਂ ਤੇ ਖੜੇ ਨੇ ਉੱਪਰ ਜਾਂ ਸਾਈਡਾਂ ਤੇ ਖੜੇ ਨੇ। ਇਹ ਹੈ ਜੀ ਇੱਥੋਂ ਦੀ ਜਿਹੜੀ PCR ਕਹਿੰਦੇ ਨੇ ਆਪਣੇ, PCR police. ਇਹ ਨਹੀਂ ਮੈਨੂੰ ਸਮਝ ਆਇਆ ਭਾਜੀ, ਇਹ ਕਾਹਦੇ ਵਾਸਤੇ ਲਗਾਇਆ ਗਿਆ?
ਸਰ, ਇਹ ਡੋਰ ਵਾਸਤੇ ਜੀ, ਡੋਰ ਕੋਈ।
ਅੱਛਾ, ਡੋਰ ਪੈਣ ਤੋਂ, ਠੀਕ ਹੈ।
ਵਾਇਰ ਵਗੈਰਾ ਤਾਰ ਆ ਜਾਵੇ ਉਹਦੇ ਵਾਸਤੇ।
ਇਹ ਦੇਖੋ ਇੰਡੀਆ ਵਾਲੇ ਦੇਖ ਸਕਦੇ ਨੇ ਵੀ ਜੇ ਤੁਸੀਂ ਡੋਰ ਤੋਂ ਬਚਣਾ ਚਾਹੁੰਦੇ ਹੋ ਬਸੰਤ ਦੇ ਦਿਨਾਂ ਤੇ ਇਹ ਆਈਡੀਆ ਵਰਤ ਸਕਦੇ ਹੋ। ਬਹੁਤ ਵਧੀਆ ਆਈਡੀਆ ਲੱਗਿਆ ਜੀ। ਮੈਂ ਕੱਲ੍ਹ ਦਾ ਦੇਖ ਰਿਹਾ ਮੈਂ ਵੀ ਇਹ ਕੀ ਚੀਜ਼ ਹੈਗੀ।
ਇਹ ਲੋਕਾਂ ਦੇ ਗਲੇ ਕੱਟੇ ਜਾਂਦੇ ਸੀ ਨਾ ਡੋਰ ਦੇ ਨਾਲ।
ਹਾਂ, ਚਾਈਨੀਜ਼ ਡੋਰ ਆਉਂਦੀ ਹੈ ਜਿਹੜੀ, ਉਹਦੇ ਨਾਲ ਉਹ ਤੋਂ ਬਚਣ ਵਾਸਤੇ ਬਹੁਤ ਵਧੀਆ ਤਰੀਕਾ ਹੈ। ਬਹੁਤ ਵਧੀਆ ਮੋਟਰਸਾਈਕਲ ਸਜਾਏ ਗਏ ਨੇ ਇਹਨਾਂ ਵੱਲੋਂ, ਟੇਪ ਬਹੁਤ ਲਾਈ ਗਈ ਹੈ। ਇੰਡੀਆ 'ਚ ਇਹ ਗੱਡੀ ਮੈਂ ਬਹੁਤ ਘੱਟ ਦੇਖੀ ਹੈ, ਲੈਂਡ ਕਰੂਜ਼ਰ ਟੂ ਡੋਰ, ਤੇ ਉਹੀ ਗੱਡੀਆਂ ਨੇ ਇੱਥੇ। ਹਾਈਲੈਕਸ ਬਹੁਤ ਹੈਗੀ ਟੋਇਟਾ ਦੀ। ਲਓ ਜੀ ਆ ਗਏ ਇਹਨਾਂ ਦੇ ਦੇਸ਼ ਆਪਾਂ ਵੀ।
ਕੀ ਹਾਲ?
ਲਓ ਜੀ ਇਹਨਾਂ ਦੇ ਦੇਸ਼ ਪਹੁੰਚ ਚੁੱਕੇ ਆਪਾਂ।
ਹਾਂਜੀ, ਮਾਸ਼ਾ।
ਤੇ ਇਹ ਨੇ ਜੀ ਮੇਰੇ ਪਰਮ ਮਿੱਤਰ ਆਸਿਫ ਜੀ, ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਮਿਲੋ।
ਹਾਂਜੀ ਸੌਰੀ ਵੀਰੇ। ਹਾਂਜੀ ਵਧੀਆ, ਕਿੱਦਾਂ ਜੀ? ਠੀਕ ਠਾਕ? ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਇਹ ਨਾਲ ਆਏ ਨੇ ਸਾਡੇ ਸਾਰੇ।
ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਜੀ।
ਲਓ ਜੀ, ਬਾਈ ਹੋਰੀ ਵੀ ਪਹੁੰਚ ਗਏ ਤੇ ਇਹ ਬਾਈ ਉਹਨਾਂ ਦੇ ਇੱਥੇ ਸਹੁਰੇ ਨੇ ਕਹਿੰਦੇ। ਇਹਦਾ ਬਾਈ ਸਹੁਰੇ ਹੀ ਆਇਆ ਆਪਦੇ, ਪਤਾ ਨਹੀਂ ਆਉਂਦਾ ਹੋਵੇ ਨਾ। ਅੱਜ ਇਹਨਾਂ ਨੂੰ ਸਾਡੇ ਕਰਕੇ ਸਹੁਰੇ ਦੇਖਣੇ ਪੈ ਗਏ। ਆਸਿਫ ਹੋਰੀ ਵੀ ਆ ਗਏ। ਇਹਨਾਂ ਨੂੰ ਮੇਲਾ ਦਿਖਾਉਣਾ ਪੂਰਾ ਸਾਡੇ ਨਾਲ ਅੱਜ। ਆਇਓ।
ਹੱਲ ਨਹੀਂ ਰੋਸ਼ੂ, ਹੱਲ ਵਿੱਚ ਨਹੀਂ।
ਸ਼ਹਿਰ ਦਾ ਮਾਹੌਲ ਦੇਖੋ ਜੀ, ਪੂਰੇ ਲੋਕ ਕੋਠਿਆਂ ਤੇ ਆ ਚੁੱਕੇ ਨੇ ਤੇ ਪੂਰਾ ਜਾਹੋ ਜਲਾਲ ਹੈ ਕਹਿੰਦੇ। ਤੇ ਨਾਲ ਸਾਡੇ ਨੇ ਆਸਿਫ ਹੋਰੀ। ਬੰਦੇ ਕਹਿੰਦੇ ਸਮੋਸੇ ਖਾਓ ਪਹਿਲਾਂ, ਇਹ ਸਮੋਸੇ ਲੈ, ਪਤਾ ਨਹੀਂ ਕਿੱਥੋਂ ਲੈ ਆਏ ਸਰਦਾਰ ਜੀ। ਇਹ ਲੱਗੇ ਹੋਏ ਨੇ ਜੀ ਗੈਸ ਦੇ ਮੀਟਰ, ਆਪਾਂ ਸਿਲੰਡਰ ਚੱਕੀ ਫਿਰਦੇ ਆ। ਇਹਨਾਂ ਦੇ ਸਿੱਧੀ ਕਹਿੰਦੇ ਗੈਸ ਹੈ, ਆਹ ਮੀਟਰਾਂ ਪਾਈਪਾਂ ਰਾਹੀਂ ਆਉਂਦੀ ਹੈ। ਕਿਉਂ ਆਸਿਫ?
ਹਾਂਜੀ, ਬਿਲਕੁਲ ਐਸੇ ਹੀ ਆਉਂਦਾ।
ਇਸ ਤਰ੍ਹਾਂ ਹੀ ਹੈ। ਤੇ ਮੀਟਰ ਇਹਨਾਂ ਦੇ ਦੇਖ ਲਓ ਤੁਸੀਂ, ਬਿਨਾਂ ਬਕਸਿਆਂ ਤੋਂ ਨੇ। ਇਹ ਇਸ ਤਰ੍ਹਾਂ ਦੀ ਗੱਡੀ ਸਾਡੇ ਵੈਗਨਾਰ ਆਉਂਦੀ ਹੈ, ਜਿਹੜੀ ਆਹ ਗੱਡੀ ਖੜੀ ਹੈ।
ਇਹ ਤੇ 35 ਲੱਖ ਦੀ ਆਂਦੀ।
ਆਲਟੋ ਹੈ ਤਾਂ, ਇਹ ਤਾਂ ਆਲਟੋ ਹੈ।
ਆਲਟੋ।
ਇਹ ਹੈ ਜੀ ਸ਼ੱਕਰਕੰਦੀ।
ਕਹਿਣਾ ਸਾਹਿਬ ਤੇ ਕੋਈ ਸ਼ਕਰਕੰਦੀ, ਪੂਰਾ ਐਨਰਜੀ ਦਾ ਭੰਡਾਰ ਪ੍ਰੋਟੀਨ ਦਾ। ਕਿਉਂ ਬਾਈ, ਐ ਤਾਂ ਕਰਦੇ। ਹੈਲੋ,
ਇਹ ਨੇ ਜੀ ਲੋਕਲ ਦੁਕਾਨਾਂ ਇੱਥੋਂ ਦੀਆਂ, ਸੈਂਡਵਿਚ ਵਗੈਰਾ ਬਣਦੇ ਨੇ। ਤੇ ਇੱਧਰ ਛੋਲੇ, ਕੀ ਕਹਿੰਦੇ ਇਹਨੂੰ, ਛੋਲੇ ਭਟੂਰੇ, ਛੋਲੇ ਭਟੂਰੇ ਬਣ ਰਹੇ ਨੇ, ਗੋਲ ਗੱਪੇ ਨੇ,
ਹਾਂਜੀ, ਛੋਲੇ ਭਟੂਰੇ।
ਚਲੋ ਆਜੋ ਆਜੋ।
ਖਾਣੇ ਦਾਣੇ ਸਾਰੇ ਆਪਣੇ ਵਾਲੀ ਨੇ। ਇਹ ਹੈ ਜੀ ਨਨਕਾਣਾ ਸਾਹਿਬ ਦਾ ਗੁਰਦੁਆਰਾ ਬਾਲ ਪੱਟੀ ਸਾਹਿਬ। ਤੇ ਗੁਰੂ ਸਾਹਿਬ ਨੇ ਇੱਥੇ ਪੱਟੀ ਪੜ੍ਹਾਈ ਸੀ ਕਹਿੰਦੇ, ਤੇ ਇੱਥੇ ਜਿਹੜੇ ਪੜ੍ਹਨ ਆਉਂਦੇ ਸੀਗੇ ਗੁਰੂ ਜੀ। ਪੁਰਾਣੀ ਦਿੱਖ ਹੈ ਪੂਰੀ। ਇਹ ਲਿਖਿਆ ਗੋਪਾਲ ਦਾਸ ਤੇ ਬ੍ਰਿਜ ਲਾਲ ਮੌਲਵੀ ਕੁਤਬੁਦੀਨ ਕੋਲ ਹਿੰਦੀ, ਸੰਸਕ੍ਰਿਤ ਤੇ ਫਾਰਸੀ ਪੜ੍ਹਨ ਲਈ ਆਏ ਸਨ। ਇਸੇ ਹੀ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਟੀ ਨਾਮੀ ਬਾਣੀ ਦਾ ਉਚਾਰਨ ਕੀਤਾ ਸੀ। ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੱਟੀ ਬਾਣੀ ਆਉਂਦੀ ਹੈ, ਤੇ ਉਹ ਕਹਿੰਦੇ ਇੱਥੇ ਉਚਾਰਨ ਕੀਤੀ ਗਈ ਸੀ। ਪੂਰਾ ਗੁਰਦੁਆਰਾ ਉਸੇ ਦਿੱਖ 'ਚ ਰੱਖਿਆ ਗਿਆ, ਦੇਖੋ।
ਉੱਪਰ ਦੀ ਗੇੜਾ ਕਢਾਉਣਾ ਤੁਹਾਨੂੰ। ਇੱਥੇ ਇਮਾਰਤਾਂ ਨੇ ਜਿਹੜੀਆਂ ਐਂ ਲੱਗਦਾ ਜਿਵੇਂ 100-100 ਸਾਲ ਤੋਂ ਉੱਪਰ ਉਮਰ ਦੀਆਂ ਹੋਣ। ਆਪਣੇ ਇਹੋ ਜਿਹੀਆਂ ਇਮਾਰਤਾਂ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ ਜਿਹੋ ਜਿਹੀਆਂ ਇੱਥੇ ਨੇ। ਇਹ ਪਿੱਛੋਂ ਦੇਖ ਸਕਦੇ ਹੋ ਤੁਸੀਂ, ਇੱਕ ਨਿੰਮ ਮੌਜੂਦ ਹੈ ਇੱਥੇ ਬਹੁਤ ਵੱਡਾ, ਤੇ ਇੱਧਰ ਵੀ ਇੱਕ ਸਥਾਨ ਬਣਿਆ ਹੋਇਆ ਹੈ। ਇਹ ਬੱਚੇ ਆਏ ਨੇ ਜੀ ਲੋਕਲ ਹੋ ਇੱਥੋਂ? ਕੀ ਨਾਂ ਹੈ ਤੁਹਾਡਾ? ਤੇਰਾ ਨਾਂ ਕੀ ਹੈ?
ਅੰਸ਼।
ਅੱਛਾ, ਤੇਰਾ ਨਾਂ?
ਪ੍ਰੀਤਮ।
ਪ੍ਰੀਤਮ।
ਯਸ਼ਿਕਾ।
ਜੈਸਿਕਾ, ਪ੍ਰਿਆ,
ਪ੍ਰਿਆ। ਨਾਇਸ਼ਾ।
ਅਨਾਇਸ਼ਾ। ਇਹ ਸਾਰੇ ਇੱਥੇ ਘੁੰਮਣ ਆਏ ਨੇ ਤੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਨੇ, ਨਾਲ ਬਾਈ ਜੀ ਨੇ। ਤੇ ਪੁਰਾਣੀਆਂ ਇਮਾਰਤਾਂ ਤੁਸੀਂ ਦੇਖ ਸਕਦੇ ਹੋ ਉਵੇਂ ਦੀਆਂ ਉਵੇਂ ਖੜੀਆਂ ਨੇ। ਇਹ ਬਹੁਤ ਚੰਗੀ ਗੱਲ ਲੱਗੀ ਸਾਨੂੰ ਇੱਥੇ ਆ ਕੇ ਵੀ ਪੁਰਾਣੀਆਂ ਇਮਾਰਤਾਂ ਨੂੰ ਸਾਂਭਿਆ ਗਿਆ। ਸਾਡੇ ਪੰਜਾਬ 'ਚ ਤਾਂ ਨਵੀਆਂ ਇਮਾਰਤਾਂ ਉਸਾਰਤੀਆਂ, ਪੱਥਰ ਹੀ ਪੱਥਰ ਲੱਗਿਆ ਪਿਆ। ਤੇ ਇਹ ਵੀ ਸਥਾਨ ਬਣਿਆ ਇੱਕ ਜਿੱਥੇ ਬਾਬਾ ਜੀ ਦੀ ਫੋਟੋ ਲਾਈ ਗਈ ਹੈ। ਤੇ ਉੱਪਰ ਜਿਹੜੀਆਂ ਪੁਰਾਣੀਆਂ ਪੇਂਟਿੰਗਸ ਨੇ ਗੁਰੂ ਹਰਗੋਬਿੰਦ ਜੀ, ਸਾਰੇ ਗੁੰਬਦ 'ਤੇ ਵੀ ਉਵੇਂ ਦੀਆਂ ਉਵੇਂ ਪੇਂਟਿੰਗਸ ਪਈਆਂ ਨੇ ਸਾਰੀਆਂ ਬਾਬਾ ਗੁਰੂ ਨਾਨਕ ਦੇਵ ਜੀ।
ਪਿੱਛੇ ਨੇ ਜੀ।
ਇਹ ਹੈ ਜੀ ਇੱਥੋਂ ਦਾ ਪੱਟੀ ਸਾਹਿਬ ਗੁਰਦੁਆਰਾ।
ਬਟਾਉ ਜੋ ਜੋ ਲਾਵੈਂਦੇ ਹੈ। ਮਨ ਹੈ ਸੇ ਨਾਮ ਕੀ ਪ੍ਰੀਤ ਸਦਾਈ।
ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ। ਇਸ ਪਵਿੱਤਰ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਆਪਣੇ ਬਚਪਨ ਵਿੱਚ ਬੱਚਿਆਂ ਨਾਲ ਖੇਡਦੇ ਹੁੰਦੇ ਸਨ ਅਤੇ ਆਪਣੇ ਸੰਗੀਆਂ ਸਾਥੀਆਂ ਨੂੰ ਉਸ ਵਾਹਿਗੁਰੂ ਦੇ ਨਾਲ ਜੋੜਦੇ ਸਨ। ਗੁਰੂ ਸਾਹਿਬ ਜੀ ਅਕਸਰ ਇੱਥੇ ਗਰੀਬਾਂ ਅਤੇ ਮਸਕੀਨਾਂ ਲਈ ਕੱਪੜੇ, ਖਾਣ ਪੀਣ ਅਤੇ ਜ਼ਰੂਰਤ ਦੀਆਂ ਚੀਜ਼ਾਂ ਲਿਆ ਕੇ ਦਿੰਦੇ ਸਨ। ਬਾਅਦ ਵਿੱਚ ਇੱਥੇ ਇਹ ਗੁਰਦੁਆਰਾ ਸਥਾਪਿਤ ਕੀਤਾ ਗਿਆ, ਜੋ ਵੰਡ ਵੇਲੇ ਇੱਧਰ ਰਹਿ ਗਿਆ। ਤੁਸੀਂ ਇਸ ਦੇ ਦਰਸ਼ਨ ਕਰ ਸਕਦੇ ਹੋ।
ਇਹ ਗੁਰਦੁਆਰਾ ਸਾਹਿਬ ਬਾਲ ਲੀਲਾ ਜੀ। ਦੇਖੋ ਤੁਸੀਂ, ਇੱਥੇ ਸਿੱਖ ਵਸੋਂ ਘੱਟ ਹੋਣ ਦੇ ਕਾਰਨ ਜਿਹੜਾ ਸਰੋਵਰ ਆ ਬਿਲਕੁਲ ਸੁੱਕ ਚੁੱਕਿਆ, ਪਾਣੀ ਨਹੀਂ ਛੱਡਿਆ ਜਾਂਦਾ। ਬਹੁਤ ਵੱਡਾ ਸਰੋਵਰ ਹੈ। ਤੇ ਇੱਧਰ ਲੰਗਰ ਬਣਾਇਆ ਜਾ ਰਿਹਾ ਸੰਗਤ ਵਾਸਤੇ। ਗੁਰਪੁਰਬ ਦੇ ਚੱਲਦੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਵਰਤਾਇਆ ਜਾ ਰਿਹਾ ਹੈ। ਦੇਖੋ, ਇਹ ਮੁੰਡੇ ਦੇ ਆਏ ਜੀ ਆਪਾਂ ਨਾਨਕੀ, ਤੇ ਇਹ ਸਾਡੀ ਸੇਵਾ ਕਰ ਰਿਹਾ ਬਾਈ ਹੋਰੀ।
ਹਾਂ,
ਇੱਧਰ ਬਾਈ ਹੋਰਾਂ ਦੇ ਕਹਿੰਦੇ ਨਾਨਕੇ ਵੀ ਨੇ, ਸਹੁਰੇ ਵੀ ਨੇ। ਲੈ ਨਨਕਾਣਾ ਸਾਹਿਬ ਤੁਸੀਂ ਆਓ ਨਾ, ਬਾਈ ਹੋਰਾਂ ਨੂੰ ਮਿਲੋ। ਬਾਈ ਹੋਰਾਂ ਦਾ ਕਹਿੰਦੇ ਚੌਲਾਂ ਦੀ ਕੰਮ ਹੈਗਾ, ਕੋਈ ਨਾ ਕੋਈ ਖਵਾ ਕੇ ਭੇਜਣਗੇ ਤੁਹਾਨੂੰ।
ਜਗ ਚਾਨਣ ਹੋਵਾ, ਮਿੱਟੀ ਧੁੰਦ ਜਗ ਚਾਨਣ ਹੋਵਾ। ਜਗ ਚਾਨਣ ਹੋਵਾ, ਮਿੱਟੀ ਧੁੰਦ ਜਗ ਚਾਨਣ ਹੋਵਾ।
ਇਹ ਸੀਗਾ ਅੱਜ ਦਾ ਬਲੌਗ। ਅੱਜ ਦੇ ਬਲੌਗ ਦੇ ਵਿੱਚ ਆਪਾਂ ਦਰਸ਼ਨ ਕੀਤੇ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੇ। ਕੱਲ੍ਹ ਨੂੰ ਆਪਾਂ ਚੱਲਾਂਗੇ ਗੁਰਦੁਆਰਾ ਪੰਜਾ ਸਾਹਿਬ ਤੇ ਗੁਰਦੁਆਰਾ ਸੱਚਾ ਸੌਦਾ। ਬਣੇ ਰਹੋ ਸਾਡੇ ਨਾਲ, ਦਿਖਾਉਣੇ ਆ ਤੁਹਾਨੂੰ ਪਾਕਿਸਤਾਨ ਦੇ ਗੁਰਦੁਆਰੇ।